ਹੱਸਦਾ ਵਸਦਾ ਘਰ ਸੀ, ਪਰਿਵਾਰ ਸੀਗਾ ਤੁਹਾਡਾ, ਤੇ ਕਿਵੇਂ ਭਾਣਾ ਵਰਤਿਆ ਇਹ ਤੁਹਾਡਾ?
ਬਸ ਜੀ ਕੰਮ ਕਰਦੇ ਉਸ ਸਮੇਂ ਵਧੀਆ ਕਮਾਉਂਦਾ ਸੀ, ਖਾਂਦਾ ਸੀ ਆਪਦੀ। ਕੰਮ ਕਰਦੇ ਸਮੇਂ ਕਰੰਟ ਦਾ 11,000 ਵੋਲਟ ਦਾ ਝਟਕਾ ਲੱਗਿਆ। ਝਟਕਾ ਲੱਗਣ ਸਾਰ ਹੀ ਮੈਂ ਜਾਣੀ ਮੰਨ ਲਓ 17 ਕੁ ਫੁੱਟ ਦੇ ਏਰੀਏ ਦੇ ਉੱਤੋਂ ਉੱਤੋਂ ਡਿੱਗਿਆ। ਡਿੱਗਦੇ ਸਾਰ ਹੀ ਮੇਰੀ ਰੀੜ੍ਹ ਦੀ ਹੱਡੀ ਕਰੈਕ ਕਰ ਗਈ। ਉਸ ਤੋਂ ਬਾਅਦ ਵੀ ਜਾਣੀ ਮੈਂ ਹੁਣ ਤੱਕ ਵੀ ਮੰਜੇ 'ਤੇ ਹੀ ਪਿਆ। ਕਮਾਉਣ ਵਾਲਾ ਪਰਿਵਾਰ ਦੇ ਵਿੱਚ ਮੈਂ ਹੀ ਸੀ, ਜਾਣੀ ਫਾਦਰ ਸਾਹਿਬ ਹੈਗੇ 70 ਕੁ ਸਾਲ ਦੇ ਨੇ ਅਤੇ 70 ਸਾਲ ਤੋਂ ਬਾਅਦ ਥੋੜ੍ਹੀ ਮੋਟੀ ਮੇਰੇ ਨਾਲ ਹੈਲਪ ਕਰਦੇ ਸੀਗੇ ਅਤੇ ਕਮਾਉਣ ਦਾ ਕੋਈ ਸਾਧਨ ਹੋਰ ਹੈ ਨਹੀਂ ਸੀ ਅਤੇ ਮੈਂ ਹੀ ਕਮਾਉਣ ਵਾਲਾ ਸੀਗਾ ਅਤੇ ਤਿੰਨ ਬੇਟੀਆਂ ਨੇ ਮੇਰੇ, ਇੱਕ ਬੇਟਾ ਵਾ, ਜਾਣੀ ਪੰਜ ਮੈਂਬਰ ਨੇ, ਕਮਾਉਣ ਵਾਲਾ ਇਕੱਲਾ ਮੈਂ ਹੀ।
ਘਰ ਦਾ ਗੁਜ਼ਾਰਾ ਵੀ ਸਿਰਫ ਤੁਹਾਡੇ ਪੈਸਿਆਂ ਦੇ ਨਾਲ ਹੁੰਦਾ ਸੀਗਾ, ਤੇ ਹੁਣ ਕਿਵੇਂ ਹੁੰਦਾ ਫਿਰ?
ਹਾਂਜੀ, ਬਸ ਹੁਣ ਮੇਰੇ ਮਾੜਾ ਮੋਟਾ ਬੇਟੀ ਆ, ਛੋਟਾ ਕੰਮ ਕਰ ਲੈਂਦੀ ਆ ਵੀ ਉਹ ਕਰ ਗੁਜ਼ਾਰਾ ਕਰ ਲੈਂਦੀ। ਮਾੜਾ ਮੋਟਾ ਸਹਿਯੋਗ ਵੀਰੇ ਕਾਫੀ ਹੈ ਵੀ ਜਿਹੜੇ ਮਾੜੀ ਮੋਟੀ ਮਦਦ ਕਰ ਦਿੰਦੇ ਵੀ ਉਹਨਾਂ ਦੇ ਸਿਰ 'ਤੇ ਮਾੜਾ ਮੋਟਾ ਗੁਜ਼ਾਰਾ ਘਰ ਦਾ ਚੱਲੀ ਜਾਂਦਾ।
ਪਹਿਲਾਂ ਕੀ ਕਰਦੇ ਸੀ ਜਦੋਂ ਤੁਸੀਂ ਠੀਕ ਸੀਗੇ?
ਪਹਿਲਾਂ ਠੀਕ ਸੀ, ਮੈਂ ਖੁਦ ਆਪਦੀ ਜਾਣੀ ਰਾਜ ਮਿਸਤਰੀ ਦਾ ਕੰਮ ਕਰਦਾ ਸੀਗਾ, ਆਪਦਾ ਵਧੀਆ ਜਾਣੀ ਦਿਹਾੜੀ ਤਾਂ ਵਧੀਆ ਕਰਦਾ ਸੀਗਾ, ਕਰਦਾ ਸਾਰਿਆਂ ਨਾਲੋਂ ਵਧੀਆ ਗੁਜ਼ਾਰਾ ਕੀਤਾ ਅਤੇ ਫਾਦਰ ਸਾਹਿਬ ਵੀ ਮਾੜੀ ਮੋਟੀ ਮੇਰੀ ਹੈਲਪ ਕਰਦੇ ਸੀਗੇ ਅਤੇ ਪਰ ਹੁਣ ਕੋਈ ਸਥਿਤੀ ਨਹੀਂ ਹੈਗੀ ਉਹ ਜਾਣੀ ਪਰਿਵਾਰ ਪਾਲਦਾ ਸੀ ਆਪਦਾ, ਪਰ ਹੁਣ ਜਾਣੀ ਰਾਹ ਨਹੀਂ ਸੀ ਕੋਈ ਮੂਹਰੇ ਦੇ।
ਪੜ੍ਹੇ ਲਿਖੇ ਵੀ ਤੁਸੀਂ ਬਹੁਤ ਸੀਗੇ, ਵੀ ਤੁਸੀਂ ਕੀ ਕਰਨਾ ਚਾਹੁੰਦੇ ਸੀ ਜ਼ਿੰਦਗੀ 'ਚ?
ਜਾਣੀ BA second year ਤੋਂ ਛੱਡੀ ਹੈ ਮੈਂ ਪੜ੍ਹਾਈ, ਆਰਥਿਕ ਤੰਗੀ ਸੀ ਕੁਛ ਅਤੇ ਘਰ ਦੇ ਖਰਚੇ ਨਹੀਂ ਹਾਲਾਤ ਸੰਭਲ ਰਹੇ ਸੀਗੇ, ਨਾ ਸੰਭਲਣ ਕਾਰਨ ਕਰਕੇ ਫਿਰ ਮੈਨੂੰ ਪੜ੍ਹਾਈ ਛੱਡਣੀ ਪਈ। ਫਾਦਰ ਸਾਹਿਬ ਨਾਲ ਨੌਕਰੀ ਕੋਈ ਮਿਲਦੀ ਨਹੀਂ ਸੀ ਅਤੇ ਫਾਦਰ ਸਾਹਿਬ ਨਾਲ ਹੀ ਫਿਰ ਮੈਂ ਆਪਣਾ ਕੰਮ ਕਰਦਾ ਸੀ। ਪਹਿਲਾਂ ਦਿਹਾੜੀ ਕਰਨ ਲੱਗਿਆ, ਹੌਲੀ ਹੌਲੀ ਫਿਰ ਰਾਜ ਮਿਸਤਰੀ ਦਾ ਕੰਮ ਸਿੱਖਿਆ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਬਲਾਰਾ ਦੇ ਵਿੱਚ, ਜਿੱਥੇ ਸਾਨੂੰ ਇੱਕ ਫੋਨ ਆਉਂਦਾ ਹੈ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਵੀਰ ਜੀ ਨੇ ਬਹੁਤ ਜ਼ਿਆਦਾ ਮਜਬੂਰ ਨੇ, ਕਿਉਂਕਿ ਪੜ੍ਹੇ ਲਿਖੇ ਨੇ ਤੇ ਉਸ ਤੋਂ ਬਾਅਦ ਬਹੁਤ ਸਾਰੇ ਕੰਮ ਵੀ ਕੀਤੇ, ਪਰ ਇੱਕ ਅਜਿਹਾ ਭਾਣਾ ਵਰਤ ਗਿਆ ਜਿਸ ਨੂੰ ਲੈ ਕੇ ਅੱਜ 3 ਸਾਲਾਂ ਤੋਂ ਜਿਹੜੇ ਇਹ ਘਰੇ ਬੈਠੇ ਨੇ। ਤਾਂ ਗੱਲਬਾਤ ਕਰਦੇ ਆ, ਮੇਰੇ ਨਾਲ ਮੌਜੂਦ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੋ ਭਾਜੀ?
ਠੀਕ ਹੈ ਜੀ।
ਕਿਵੇਂ ਹੋਇਆ ਇਹ ਸਭ? ਕਹਿੰਦੇ ਵੀ ਹੱਸਦਾ ਵਸਦਾ ਘਰ ਸੀ, ਪਰਿਵਾਰ ਸੀਗਾ ਤੁਹਾਡਾ, ਤੇ ਕਿਵੇਂ ਭਾਣਾ ਵਰਤਿਆ ਇਹ ਤੁਹਾਡਾ?
ਬਸ ਜੀ ਕੰਮ ਕਰਦੇ ਉਸ ਸਮੇਂ ਵਧੀਆ ਕਮਾਉਂਦਾ ਸੀ, ਖਾਂਦਾ ਸੀ ਆਪਦੀ, ਅਤੇ ਕੁਦਰਤੀ ਕੰਮ ਕਰਦੇ ਸਮੇਂ ਕਰੰਟ ਦਾ 11,000 ਵੋਲਟ ਦਾ ਝਟਕਾ ਲੱਗਿਆ। ਝਟਕਾ ਲੱਗਣ ਸਾਰ ਹੀ ਮੈਂ ਜਾਣੀ ਮੰਨ ਲਓ 17 ਕੁ ਫੁੱਟ ਦੇ ਏਰੀਏ ਦੇ ਉੱਤੋਂ ਉੱਤੋਂ ਡਿੱਗਿਆ। ਡਿੱਗਦੇ ਸਾਰ ਹੀ ਮੇਰੀ ਰੀੜ੍ਹ ਦੀ ਹੱਡੀ ਕਰੈਕ ਕਰ ਗਈ। ਉਸ ਤੋਂ ਬਾਅਦ ਵੀ ਜਾਣੀ ਮੈਂ ਹੁਣ ਤੱਕ ਵੀ ਮੰਜੇ 'ਤੇ ਹੀ ਪਿਆ। ਕਮਾਉਣ ਵਾਲਾ ਪਰਿਵਾਰ ਦੇ ਵਿੱਚ ਮੈਂ ਹੀ ਸੀ, ਜਾਣੀ ਫਾਦਰ ਸਾਹਿਬ ਹੈਗੇ 70 ਕੁ ਸਾਲ ਦੇ ਨੇ ਅਤੇ 70 ਸਾਲ ਤੋਂ ਬਾਅਦ ਥੋੜ੍ਹੀ ਮੋਟੀ ਮੇਰੇ ਨਾਲ ਹੈਲਪ ਕਰਦੇ ਸੀਗੇ ਅਤੇ ਕਮਾਉਣ ਦਾ ਕੋਈ ਸਾਧਨ ਹੋਰ ਹੈ ਨਹੀਂ ਸੀ ਅਤੇ ਮੈਂ ਹੀ ਕਮਾਉਣ ਵਾਲਾ ਸੀਗਾ ਅਤੇ ਤਿੰਨ ਬੇਟੀਆਂ ਨੇ ਮੇਰੇ, ਇੱਕ ਬੇਟਾ ਵਾ, ਜਾਣੀ ਪੰਜ ਮੈਂਬਰ ਨੇ, ਕਮਾਉਣ ਵਾਲਾ ਇਕੱਲਾ ਮੈਂ ਹੀ ਸੀਗਾ।
ਸਿਰਫ ਤੁਸੀਂ ਕਮਾਉਂਦੇ ਹੋ?
ਕਮਾਉਂਦੇ ਸੀ।
ਤੇ ਘਰ ਦਾ ਗੁਜ਼ਾਰਾ ਵੀ ਸਿਰਫ ਤੁਹਾਡੇ ਪੈਸਿਆਂ ਦੇ ਨਾਲ ਹੁੰਦਾ ਸੀਗਾ, ਤੇ ਹੁਣ ਕਿਵੇਂ ਹੁੰਦਾ ਫਿਰ?
ਹਾਂਜੀ, ਹਮੇਸ਼ਾ। ਹਾਂਜੀ, ਬਸ ਹੁਣ ਮੇਰੇ ਮਾੜਾ ਮੋਟਾ ਬੇਟੀ ਆ, ਛੋਟਾ ਕੰਮ ਕਰ ਲੈਂਦੀ ਆ ਵੀ ਉਹ ਕਰ ਗੁਜ਼ਾਰਾ ਕਰ ਲੈਂਦੀ।
ਬਾਕੀ ਪਿੰਡ ਦੀ ਮਦਦ ਕੁਛ ਮਾੜਾ ਮੋਟਾ ਸਹਿਯੋਗ ਵੀਰੇ ਕਾਫੀ ਹੈ ਵੀ ਜਿਹੜੇ ਮਾੜੀ ਮੋਟੀ ਮਦਦ ਕਰ ਦਿੰਦੇ ਨੇ, ਵੀ ਉਹਨਾਂ ਦੇ ਸਿਰ 'ਤੇ ਮਾੜਾ ਮੋਟਾ ਗੁਜ਼ਾਰਾ ਘਰ ਦਾ ਚੱਲੀ ਜਾਂਦਾ।
ਪਹਿਲਾਂ ਕੀ ਕਰਦੇ ਸੀ ਜਦੋਂ ਤੁਸੀਂ ਠੀਕ ਸੀਗੇ?
ਪਹਿਲਾਂ ਠੀਕ ਸੀ, ਮੈਂ ਖੁਦ ਆਪਦੀ ਜਾਣੀ ਰਾਜ ਮਿਸਤਰੀ ਦਾ ਕੰਮ ਕਰਦਾ ਸੀਗਾ ਅਤੇ ਆਪਦਾ ਵਧੀਆ ਜਾਣੀ ਦਿਹਾੜੀ ਦੋਤਾ ਵਧੀਆ ਕਰਦਾ ਸੀਗਾ, ਕਰਦਾ ਸਾਰਿਆਂ ਨਾਲ ਵਧੀਆ ਗੁਜ਼ਾਰਾ ਕੀਤਾ ਅਤੇ ਫਾਦਰ ਸਾਹਿਬ ਵੀ ਮਾੜੀ ਮੋਟੀ ਮੇਰੀ ਹੈਲਪ ਕਰਦੇ ਸੀਗੇ ਅਤੇ ਪਰ ਹੁਣ ਕੋਈ ਸਥਿਤੀ ਨਹੀਂ ਹੈਗੀ ਉਹ ਜਾਣੀ ਪਰਿਵਾਰ ਪਾਲਦਾ ਸੀ ਆਪਦਾ, ਪਰ ਹੁਣ ਜਾਣੀ ਰਾਹ ਨਹੀਂ ਸੀ ਕੋਈ ਮੂਹਰੇ ਦੀ।
ਕਹਿੰਦੇ ਪੜ੍ਹੇ ਲਿਖੇ ਵੀ ਤੁਸੀਂ ਬਹੁਤ ਸੀਗੇ, ਵੀ ਤੁਸੀਂ ਕੀ ਕਰਨਾ ਚਾਹੁੰਦੇ ਸੀ ਜ਼ਿੰਦਗੀ 'ਚ?
ਜਾਣੀ BA second year ਤੋਂ ਛੱਡੀ ਹੈ ਮੈਂ ਪੜ੍ਹਾਈ।
ਅੱਛਾ, ਛੱਡਤੀ ਸੀਗੀ?
ਛੱਡਤੀ ਕਿਉਂਕਿ ਹਾਂ ਆਰਥਿਕ ਤੰਗੀ ਸੀ ਕੁਛ ਅਤੇ ਘਰ ਦੇ ਖਰਚੇ ਨਹੀਂ ਹਾਲਾਤ ਸੰਭਲ ਰਹੇ ਸੀਗੇ ਅਤੇ ਨਾ ਸੰਭਲਣ ਕਾਰਨ ਕਰਕੇ ਫਿਰ ਮੈਨੂੰ ਪੜ੍ਹਾਈ ਛੱਡਣੀ ਪਈ। ਫਾਦਰ ਸਾਹਿਬ ਨਾਲ ਨੌਕਰੀ ਕੋਈ ਮਿਲਦੀ ਨਹੀਂ ਸੀ ਅਤੇ ਫਾਦਰ ਸਾਹਿਬ ਨਾਲ ਹੀ ਫਿਰ ਮੈਂ ਆਪਣਾ ਕੰਮ ਕਰਦਾ ਸੀ। ਪਹਿਲਾਂ ਦਿਹਾੜੀ ਕਰਨ ਲੱਗਿਆ, ਹੌਲੀ ਹੌਲੀ ਫਿਰ ਰਾਜ ਮਿਸਤਰੀ ਦਾ ਕੰਮ ਸਿੱਖਿਆ ਅਤੇ ਕੰਮ ਸਿੱਖਣ ਤੋਂ ਬਾਅਦ ਜਾਣੀ ਅਸੀਂ ਪਿਓ ਪੁੱਤ ਵਧੀਆ ਗੁਜ਼ਾਰਾ ਕਰਦੇ ਸੀ ਅਤੇ ਬਸ ਆਹ ਸਮੇਂ ਦਾ ਹੁਣ ਤੁਹਾਨੂੰ ਪਤਾ ਹੀ ਆ ਵੀ ਹਾਲਾਤ ਇਹੋ ਜਿਹੇ ਆ ਗਏ ਸੀਗੇ, ਨਹੀਂ ਘਰਦਿਆਂ ਦਾ ਗੁਜ਼ਾਰਾ ਸਰਦਾ ਜੀ। ਅਤੇ ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਸਾਧਨ ਵੀ ਹੈ ਨਹੀਂ ਸੀ ਕਮਾਉਣ ਦਾ।
ਕਿੰਨੇ ਟਾਈਮ ਤੋਂ ਹੁਣ ਤੁਸੀਂ ਘਰੇ ਬੈਠੇ ਹੋ?
ਮੈਂ 3 ਸਾਲ ਤੋਂ ਬੈਠਾ, ਸੰਨ 2011 ਤੋਂ 11ਵੇਂ ਮਹੀਨੇ ਤੋਂ ਬੈਠਾ ਅਤੇ ਉਸ ਤੋਂ ਮਾੜਾ ਮੋਟਾ ਬੇਟੀਆਂ ਹੀ ਕੰਮ ਸਾਂਭਦੀਆਂ ਨੇ।
ਬੇਟੀ ਕੰਮ ਕਰਦੇ ਆ ਤੁਹਾਡੇ?
ਹਾਂਜੀ, ਮਾੜੀ ਮੋਟੀ ਦਿਹਾੜੀ ਦਾ ਉਹ ਦਿਹਾੜੀ ਜੋਤਾ ਹੀ ਪਿੰਡ ਪੁੰਡ 'ਚ ਕੰਮ ਕਰ ਲਿਆ ਜਾਂ ਸ਼ਹਿਰ ਕਰਿਆ ਵੀ ਉਹੀ ਕਰਦੇ ਸੀ ਦਿਹਾੜੀ ਉੱਥੇ।
ਵੀ ਕਦੇ ਸੋਚਿਆ ਸੀਗਾ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ ਵੀ ਜਿਹੜੀ ਕੁੜੀਆਂ ਨੂੰ ਮੈਂ ਕੀ ਬਣਾਉਣਾ ਚਾਹੁੰਦਾ ਸੀਗਾ ਤੇ ਅੱਜ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ?
ਇਹ ਤਾਂ ਕੋਈ ਮਾਪਾ ਕਦੇ ਸੋਚਦਾ ਹੁੰਦਾ ਵੀ ਇਹ ਚੀਜ਼ ਕਰੇ ਬੱਚੇ ਕਰਨ, ਵੀ ਮੈਂ ਤਾਂ ਸੋਚੇ ਵਧੀਆ ਬਣੂ, ਪਰ ਨਹੀਂ, ਸਮਾਂ ਉਲਟ ਹੋ।
ਕੀ ਬਣਾਉਣਾ ਚਾਹੁੰਦੇ ਸੀ ਉਹਨਾਂ ਨੂੰ?
ਪੜ੍ਹਾਉਣਾ ਬੱਚੇ ਤਾਂ ਬਹੁਤ ਕੁਝ, ਮਾਪੇ ਤਾਂ ਬਹੁਤ ਕੁਝ ਚਾਹੁੰਦੇ ਨੇ, ਪਰ ਨਹੀਂ, ਸਮਾਂ ਹੁਣ ਮੇਰੇ ਤੋਂ ਉਲਟ ਹੋਇਆ ਅਤੇ ਬੱਚੇ ਹੁਣ ਆਪਦੇ ਆਪ ਹੀ ਪੜ੍ਹਦੇ ਨੇ, ਮਾੜਾ ਮੋਟਾ ਗੁਜ਼ਾਰਾ ਕਰੀ ਜਾਂਦੇ ਵੀ ਰੋਟੀ ਪਾਣੀ ਉਹਨਾਂ ਦੇ ਸਿਰ 'ਤੇ ਹੀ ਆ ਮੇਰਾ। ਜੋ ਵੀ ਡਾਕਟਰੀ ਖਰਚਾ ਉਹਨਾਂ ਬੱਚਿਆਂ ਨੇ ਸਾਂਭਿਆ, ਮੈਂ ਤਾਂ ਲੈਟਰਿੰਗ ਬਾਥਰੂਮ ਸਭ ਉਹਨਾਂ ਨੇ, ਕਿ ਮੈਨੂੰ ਇਸ ਤੋਂ ਥੱਲੇ ਮੈਨੂੰ ਮੂਵਮੈਂਟ ਨਹੀਂ ਹੈਗੀ ਬਿਲਕੁਲ ਵੀ।
ਪੈਰਾਂ ਦੀ ਕਿਸ ਤਰ੍ਹਾਂ ਦੀ ਹਾਲਾਤ ਹੈ?
ਬਿਲਕੁਲ ਨਹੀਂ, ਮੈਂ ਖੜ੍ਹ ਵੀ ਨਹੀਂ ਸਕਦਾ, ਮੈਂ ਸਹਾਰੇ ਨਾ ਕਿਸੇ ਦੇ, ਚੱਕ ਕੇ ਹੀ ਬਿਠਾਉਣਾ ਮੈਨੂੰ, ਵੀਲ 'ਤੇ ਚੱਕ ਕੇ ਹੀ ਛੱਡਦੇ ਨੇ। ਵੀ ਇੱਥੇ ਵੀ ਜੇ ਮੈਂ ਆਉਣਾ ਵੀ ਆ ਕਿਤੇ ਬਾਹਰ ਆਉਣਾ ਤਾਂ ਬੱਚੇ ਛੱਡ ਕੇ ਜਾਂਦੇ ਨੇ।
ਮਤਲਬ ਤੁਸੀਂ ਆਪ ਕੁਝ ਨਹੀਂ ਕਰ ਪਾਉਂਦੇ ਹੈਗੇ?
ਨਹੀਂ ਕੁਛ ਕਰ, ਬਸ ਇੱਕ ਰੋਟੀ ਖਾ ਸਕਦਾ, ਹੋਰ ਕੁਛ ਨਹੀਂ ਕਰ ਸਕਦਾ, ਨਾ ਲੈਟਰਿੰਗ ਦਾ ਨਾ ਬਾਥਰੂਮ ਦਾ, ਇਹ ਸਭ ਬੱਚਿਆਂ ਹੱਥ ਆ।
ਜਦੋਂ ਘਰੇ ਬੈਠੇ ਹੁੰਦੇ ਆ ਤੁਸੀਂ, ਕੁੜੀਆਂ ਕੰਮ ਤੇ ਜਾਂਦੀਆਂ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਹਾਂਜੀ ਹਾਂਜੀ, ਮਹਿਸੂਸ ਕਿਸੇ ਮਾਪੇ ਨੂੰ ਵੀ ਇਹ ਚੰਗਾ ਤਾਂ ਮਹਿਸੂਸ ਹੁੰਦਾ ਹੀ ਨਹੀਂ, ਅੰਦਰੋਂ ਤਾਂ ਦਿਲ ਛਿੱਲਿਆ ਜਾਂਦਾ ਵੀ ਮੈਂ ਇਹਨਾਂ ਨੂੰ ਖਵਾਉਣਾ, ਇਹ ਮੈਨੂੰ ਖਵਾ ਰਹੇ।
ਵੀ ਨਹੀਂ ਹੋਣਾ ਚਾਹੀਦਾ ਸੀ। ਕੋਈ ਨਹੀਂ, ਤੁਹਾਡੇ ਨਾਲ ਆ, ਭਾਵੁਕ ਹੋ ਗਏ।
ਹਾਂਜੀ,
ਤਾਂ ਦੇਖ ਸਕਦੇ ਹੋ ਕਿ ਭਾਜੀ ਭਾਵੁਕ ਹੋ ਗਏ। ਅਸੀਂ ਕਰਨੀ ਨਹੀਂ ਚਾਹੁੰਦੇ ਇਹ ਗੱਲਾਂ, ਪਰ ਤੁਹਾਡੇ ਤੱਕ ਪਹੁੰਚਾਉਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਬਾਈ ਜੀ ਉਹਨਾਂ ਨੂੰ ਹੈਲਪ ਦੀ ਬਹੁਤ ਜ਼ਰੂਰਤ ਹੈ। ਤਾਂ ਦੇਖ ਸਕਦੇ ਹੋ ਕਿ ਪੈਰ ਜਿਹੜੇ ਨੇ ਉਹ ਕਾਫੀ ਸਮਾਂ ਤੋਂ ਜਿਹੜੇ ਨੇ ਉਹ ਖੜੇ ਹੋਏ ਨੇ। ਤੇ ਜਿਸ ਤਰ੍ਹਾਂ ਤੁਸੀਂ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ, ਤੇ ਫਿਰ ਉੱਥੇ ਕਿਵੇਂ ਕੰਮ ਕਰਦੇ ਹੋ? ਵੀ ਉੱਥੇ ਤਾਂ ਫਿਰ ਤੁਸੀਂ ਕਰ ਨਹੀਂ ਸਕਦੇ।
ਨਹੀਂ, ਮੈਂ ਜਮਾਂ ਹੀ ਨਹੀਂ ਕੰਮ ਕਰ ਹੀ ਨਹੀਂ ਸਕਦਾ, ਮੈਨੂੰ ਡਾਕਟਰਾਂ ਨੇ ਖੁਦ ਕਹਿ ਚੁੱਕੇ ਆ ਵੀ ਕਹਿੰਦੇ ਜੇ ਰੱਬ ਤੋਂ ਅੱਗੇ ਜੇ ਉੱਠ ਵੀ ਖੜਿਆ ਤੂੰ ਤਾਂ ਆਪਦਾ ਹੀ ਤੁਰ ਫਿਰ ਸਕਦਾ ਤੇ ਕੰਮ ਨਹੀਂ ਕਰ ਸਕਦਾ, ਹਾਰਡ ਕੰਮ ਨਹੀਂ ਕਰ ਸਕਦਾ ਗਾ।
ਹੂੰ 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 ਹੂੰ
ਜੇ ਕਮਾ ਕੇ ਕਰਦਾ ਸੀ ਪਰ ਉਹ ਹਾਰਡ ਕੰਮ ਨਹੀਂ ਹੋ ਕਰ ਸਕਦਾ।
ਨਹੀਂ ਹੋ ਸਕਦਾ।
ਨਹੀਂ।
ਤੇ ਡੈਡੀ ਹੋਣੀ?
ਡੈਡੀ ਹੁਣੀ ਤਾਂ 70-72 ਸਾਲ ਦੇ ਹੋ ਗਏ, ਉਹਨਾਂ ਨੂੰ ਤੁਹਾਨੂੰ ਪਤਾ ਹੀ ਬਿਰਧ 'ਚ ਕੌਣ ਕੰਮ ਕਰੂ।
ਹੂੰ
ਮਾਪਿਆਂ ਨੂੰ ਵੀ ਹੌਸਲਾ ਬੇਟਿਆਂ ਨਾਲ ਹੀ ਹੁੰਦਾ।
ਮਾਪਿਆਂ ਨੂੰ ਵੀ ਹੌਸਲਾ ਸੀਗਾ ਵੀ ਮੇਰਾ ਮੁੰਡਾ ਵੱਡਾ ਹੋ ਗਿਆ ਤੇ ਹੁਣ ਮੈਨੂੰ ਕਮਾ ਕੇ, ਪਰ ਅੱਜ ਉਲਟਾ ਹੋ ਗਿਆ ਵੀ ਅੱਜ ਮੁੰਡਾ ਘਰੇ ਬੈਠਾ, ਡੈਡੀ ਦੇਖ ਕੇ ਫਿਰ ਕੀ ਸੋਚਦੇ ਹੋਣੇ ਹੁਣ?
ਹਾਂ ਨਾ ਹਾਂਜੀ, ਉਲਟਾ ਹੋ ਗਿਆ। ਮਾਪਿਆਂ ਨੂੰ ਪਤਾ ਹੀ ਹੈ ਵੀ ਇਹ ਮਾਪਿਆਂ ਨੂੰ ਕੀ ਸੋਚਣਾ, ਮਾਪੇ ਤਾਂ ਅੱਧੇ ਟੁੱਟ ਜਾਂਦੇ ਆ ਜਦ ਹਿੱਸੇ ਦੀ ਬਰਾਬਰ ਦੀ ਬਾਂਹ ਟੁੱਟ ਜੇ
ਹੂੰ ਹੂੰ
ਵੀ ਸਮੇਂ ਦਾ
ਹੂੰ ਹੂੰ ਹੂੰ
ਤੇ ਮਾਪੇ ਕਿੱਥੇ ਹੌਸਲਾ ਕਰ ਲੈਣਗੇ, ਮਾਪੇ ਤਾਂ ਵੈਸੇ ਹੀ ਅੱਧੇ ਹੋ ਜਾਂਦੇ ਨੇ।
ਹੂੰ ਤੇ ਹੁਣ ਕੀ ਕੰਮ ਕਰਦੇ ਹੋ ਤੁਸੀਂ, ਗੁਜ਼ਾਰਾ ਕਿਵੇਂ ਕਰਦੇ?
ਬਸ ਮੇਰੇ ਬੱਚਿਆਂ ਸਿਰ 'ਤੇ ਆ ਮਾੜਾ ਮੋਟਾ ਗੁਜ਼ਾਰਾ, ਉਹ ਦਿਹਾੜੀ ਧੂੜੀ ਲਾਏ ਆਉਂਦੇ ਨੇ।
ਤੁਸੀਂ ਕੁਛ ਨਹੀਂ ਕਰਦੇ?
ਮੈਂ ਬਿਲਕੁਲ ਨਹੀਂ, ਮੈਂ ਤਾਂ ਘਰੇ ਬਿਲਕੁਲ ਬੈਠਾ, ਮੈਨੂੰ ਤਾਂ ਬੱਚੇ ਇੱਥੇ ਛੱਡ ਜਾਣਗੇ, ਮਾੜਾ ਮੋਟਾ ਬਾਹਰ ਬਹਿ ਜਾਣਾ ਕੇ ਗਲੀ 'ਚ, ਨਹੀਂ ਮੈਂ ਨਹੀਂ ਕੁਛ ਕਰਨਾ ਤਾਂ ਚਾਹੁੰਦਾ ਹੀ ਹਾਂ।
ਹੂੰ ਅੱਛਾ, ਕਰਨਾ ਚਾਹੁੰਦੇ ਹੋ ਕੁਛ?
ਮੈਂ ਕਹਿੰਦਾ ਵੀ ਹੁਣ ਚਲੋ ਜੇ ਮੈਨੂੰ ਸਭ ਮਹਾਰਾਜ ਨੇ ਬੈਠਣ ਦਾ 5-7 ਘੰਟੇ ਬੈਠਣ ਲਈ ਦਿੱਤਾ ਵੀ ਚੱਲ ਮੇਰਾ ਕੋਈ ਸਾਧਨ ਜੇ ਬਣਦਾ ਵਾ ਅਤੇ ਮੈਂ ਆਪਦਾ ਕੋਈ ਫੈਕਟਰੀ 'ਚ ਇੰਡਸਟਰੀ 'ਚ ਕੋਈ ਕੰਮ ਕਰ ਸਕਦਾ ਬਹਿ ਕੇ, ਵੀ ਮੈਨੂੰ ਜੇ ਕੋਈ ਕੰਮ ਇਹੋ ਜਿਹਾ ਮਿਲ ਜੇ, ਸਿਕਿਉਰਿਟੀ ਗਾਰਡ ਦੇ ਬਾਹਰ ਬੈਠਣ ਦਾ ਮਿਲ ਜੇ।
ਹੂੰ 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 ਲੋਕ ਇਸ ਤਰ੍ਹਾਂ ਦੇ ਜਿਵੇਂ ਕਿਸੇ ਨਾਲ handicapped ਹੋਵੇ ਜਾਂ ਕੋਈ ਵੀ ਇਸ ਤਰ੍ਹਾਂ ਦਾ ਹੋਵੇ ਤਾਂ ਲੋਕ ਕਦੇ ਕੰਮ ਮੰਗਣ ਜਾਂਦੇ ਤਾਂ ਵੀ ਉਹ ਵੀ ਅਲੱਗ ਤਰੀਕੇ ਦਾ ਵੀ ਵਿਵਹਾਰ ਕਰਦੇ ਆ ਤੁਹਾਡੇ ਨਾਲ, ਕਦੇ ਗਏ ਹੋ ਤੁਸੀਂ ਇਸ ਤਰ੍ਹਾਂ?
ਅਲੱਗ ਸੋਚਦੇ ਨੇ। ਇਹ ਹੀ ਕੀ ਹੈ ਜੀ, ਬਸ ਤੁਹਾਨੂੰ ਪਤਾ ਹੀ ਉਸ ਲਈ ਕੀ ਸੋਚਣਾ ਕਿਸੇ ਨੇ, ਉਹ ਤਾਂ ਇਹੀ ਸੋਚਦੇ ਨੇ ਵੀ ਇਹ ਕੰਮ ਦਾ ਤਾਂ ਬੰਦਾ ਹੈ ਹੀ ਨਹੀਂ, ਵੀ ਉਹ ਕੀ ਕਰ ਸਕਦਾ ਕੰਮ।
ਹੂੰ ਹੂੰ ਹੂੰ
ਹੌਸਲਾ ਤਾਂ ਕੀ ਦੇਣਾ ਸਕਦਾ, ਤੋੜ ਦਿੰਦੇ ਨੇ।
ਹੂੰ
ਉਹ ਲਗਾ ਨਹੀਂ ਇਹ ਕੰਮ ਨਹੀਂ ਕਰ ਸਕਦਾ।
ਹੂੰ ਕੀ ਕਰਨਾ ਚਾਹੁੰਦੇ ਹੁਣ, ਕੀ ਚਾਹੁੰਦੇ ਹੋ?
ਮੈਂ ਤਾਂ ਇਹ ਚਾਹੁੰਦਾ ਵੀ ਚੱਲ ਜੇ ਮੈਨੂੰ ਕੋਈ ਸਾਧਨ ਬਣਦਾ ਆਉਣ ਜਾਣ ਦਾ ਬਾਹਰ, ਜਿੱਕਣੋਂ ਮੈਂ 4-5 ਘੰਟੇ ਬੈਠਾ ਵੀ ਰਹਿ ਸਕਦਾ ਅਤੇ ਬਹਿ ਕੇ ਵੀ ਮੈਂ ਕੋਈ ਕੰਮ ਕਰ ਸਕਦਾ।
ਹੂੰ ਹੂੰ ਕੋਈ ਰਿਸ਼ਤੇਦਾਰ ਨੇ ਤੁਹਾਡੀ ਸਾਰ ਨਹੀਂ ਲਿੱਤੀ? ਕੋਈ ਰਿਸ਼ਤੇਦਾਰ ਵੀ ਇੰਨੇ ਰਿਸ਼ਤੇਦਾਰ ਹੁੰਦੇ ਵੀ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਕਿਸ ਹਾਲਾਤਾਂ 'ਚ?
ਨਾ ਮੈਂ ਕਹਿੰਦਾ ਕੋਈ ਰਿਸ਼ਤੇਦਾਰ ਨਹੀਂ, ਕੋਈ ਨਹੀਂ ਪੁੱਛਦਾ।
ਹੂੰ
ਹਾਂ ਮੈਨੂੰ ਪਿੰਡ ਨੇ ਮਦਦ ਜ਼ਰੂਰ, ਅੱਜ ਵੀ ਉਹਨਾਂ ਦਾ ਅਹਿਸਾਨ ਆ ਪਿੰਡ ਦਾ, ਵੀ ਜੇ ਕਿਤੇ ਇਹ ਪੈਸੇ ਉਸ ਸਮੇਂ ਨਾ ਇਕੱਠੇ ਕਰਕੇ ਦਿੰਦੇ ਮੇਰਾ ਆਪਰੇਸ਼ਨ ਵੀ ਨਹੀਂ ਸੀ ਹੋਣਾ।
ਹੂੰ ਹੂੰ ਕਿਸੇ ਰਿਸ਼ਤੇਦਾਰ ਨੇ, ਭਰਾ ਹੈਗੇ ਤੁਹਾਡੇ?
ਮੈਂ ਇਕੱਲਾ ਹੀ ਹਾਂ, ਮਾਂ ਪਿਓ ਦਾ ਇਕੱਲਾ ਪੁੱਤ, ਇੱਕ ਭੈਣ ਆ, ਚਲੋ ਵਿਆਹੀ ਹੋਈ ਆ, ਉਹ ਵੀ ਤੁਹਾਨੂੰ ਪਤਾ ਮਾੜੇ ਹਾਲਾਤ ਸਭ ਸਾਥ ਛੱਡ ਜਾਂਦੇ ਨੇ।
ਹੂੰ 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 ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਮਦਦ ਦੀ ਲੋੜ ਹੈ, ਤੁਸੀਂ ਮੇਰੀ ਮਦਦ ਕਰੋ?
ਕੀਤੀ ਤਾਂ ਬਥੇਰੀ ਆ ਪਰ ਨਹੀਂ, ਕੋਈ ਨਹੀਂ ਆਉਂਦਾ ਉਸ ਸਮੇਂ, ਕੋਈ ਨਹੀਂ ਆਉਂਦਾ।
ਹੂੰ ਹੂੰ
ਅਗਲਾ ਕਹਿੰਦਾ ਬਗਾਰੀ ਗੱਲ ਪਾਉਣੀ ਆ, ਵੀ ਇਹਨੇ ਕਿਹੜਾ ਕੋਈ ਸਾਥ ਦੇਣਾ ਸਾਨੂੰ।
ਹੂੰ ਹੂੰ
ਹੁਣ ਡਰਦਾ ਤਾਂ ਕੋਈ ਛੇਤੀ ਬੁਲਾਉਂਦਾ ਨਹੀਂ।
ਹੂੰ
ਅਗਲਾ ਕਹਿੰਦਾ ਜੇ ਕਿਸੇ ਨਾਲ ਹੈ ਲੋਈ ਕਰਨੀ, ਅਗਲਾ ਕਹਿੰਦਾ ਯਾਰ ਪਰੇ ਦੀ ਲੰਘ ਜਾ, ਇਹਨੇ ਕੋਈ ਨਾ ਕੋਈ ਬਗਾਰ ਨਾ ਪਾ ਲਈ।
ਬਗਾਰ ਨਾ ਪਾ ਦੇਵੇ।
ਹਾਂ ਵੀ ਹਾਲਾਤ ਖਰਾਬ ਨੇ।
ਹੂੰ ਹੂੰ
ਸਥਿਤੀ ਦੇਖ ਕੇ ਹਰੇਕ ਭੱਜਦਾ, ਪਰ ਜਾਣੀ ਮੈਨੂੰ ਪਿੰਡ ਨੇ ਅੱਜ ਜੇ ਬਚਿਆ ਬੈਠਾ ਤਾਂ ਅੱਜ ਪਿੰਡ ਦੇ ਦਇਆ ਦੇ ਸਿਰ 'ਤੇ ਬੈਠਾ।
ਹੂੰ ਹੂੰ ਹੁਣ ਵੀਲ ਚੇਅਰ ਤੇ ਕੰਮ ਕਰਦੇ ਸਾਰਾ?
ਹਾਂ, ਵੀਲ ਚੇਅਰ 'ਤੇ ਮਾੜਾ ਮੋਟਾ ਜੇ ਘਰ ਦਾ ਵੀ ਹੈ, ਘਰੇ ਵੀ ਬੈਠੇ ਕਰਨਾ ਵੀ ਕੀ ਹੈ ਮੈਂ।
ਹੂੰ
ਵੱਧ ਤੋਂ ਵੱਧ ਮੈਂ ਇੱਥੇ ਆ ਜਾਂਦਾ, ਬੱਚੇ ਛੱਡ ਜਾਂਦੇ ਨੇ ਵੀ ਜਾਣੀ ਮੈਂ ਚੱਲ ਨਹੀਂ ਸਕਦਾ।
ਹੂੰ
ਹੁਣ ਜੇ ਮੈਂ ਕਹਾਂ ਵੀ ਇੱਥੋਂ ਮੈਨੂੰ ਕੋਈ ਪਿੰਡ ਦਾ ਘਰਦਿਆਂ ਤੋਂ ਇਲਾਵਾ ਮੈਨੂੰ ਕੋਈ ਨਹੀਂ ਛੱਡ ਕੇ ਜਾਂਦਾ।
ਹੂੰ ਨਿਰਾਸ਼ਾ ਹੁੰਦੀ ਹੈ?
ਮਨ ਨੂੰ ਇਹ ਚੀਜ਼ ਨਿਰਾਸ਼ਾ ਹੀ ਹੈ ਜੀ, ਆਸ਼ਾ ਤਾਂ ਕਾਹਦੀ ਹੈ, ਹੌਸਲਾ ਕਾਹਦਾ ਹੁੰਦਾ, ਅੰਦਰ ਉਹਦਾ ਬੰਦਾ ਟੁੱਟਦਾ ਹੀ ਹੈ।
ਹੂੰ ਹੂੰ ਵੀ ਕੰਮ ਛੁੱਟ ਜਾਵੇ ਬੰਦੇ ਦਾ ਤਾਂ ਉਹ ਵੈਸੇ ਹੀ ਸਦਮੇ 'ਚ ਚੱਲ ਜਾਂਦਾ, ਤੁਸੀਂ ਤਾਂ ਕੰਮ ਕਰ ਨਹੀਂ ਸਕਦੇ।
ਚਲੇ ਜਾਂਦਾ, ਕਰ ਨਹੀਂ ਸਕਦਾ ਜੀ।
ਹੂੰ
ਉਹ ਤਾਂ ਚੰਗੇ ਭਲਾ ਜੇ ਬੰਦਾ 4 ਦਿਨ ਬਿਮਾਰ ਉਹਨੂੰ ਨਹੀਂ ਪੁੱਛਦਾ, ਮੈਂ ਤਾਂ ਫੇਰ 3 ਸਾਲ ਦਾ ਬੈਠਾ।
ਹੂੰ ਕੀ ਕੁਝ ਬਣਾਉਣਾ ਚਾਹੁੰਦੇ ਸੀ ਜੇ ਸਹੀ?
ਤਿੰਨ ਬੱਚਾ ਮੈਂ ਤਾਂ ਹੁਣ ਆਪਦੇ ਬੱਚਿਆਂ ਨੂੰ ਮੈਂ ਤਾਂ ਇੱਕ ਤਾਂ ਪੰਜਾਬ ਪੁਲਿਸ ਦੀ ਨੌਕਰੀ ਕਰਨਾ ਲਾਉਣਾ ਚਾਹੁੰਦਾ ਸੀ, ਪੜ੍ਹਾਉਣਾ ਚਾਹੁੰਦਾ, ਪੜ੍ਹਦੀ ਉਹ ਆਪਦੇ ਖਰਚ 'ਤੇ ਆਪ ਪੜ੍ਹਦੀ, ਆਪਦਾ ਦਿਹਾੜੀ ਜੋਤਾ ਲਾਏ ਆਉਂਦੇ ਆ।
ਹੂੰ ਹੂੰ
ਮੈਂ ਕਿਹਾ ਭਾਈ ਤੁਸੀਂ ਆਪਦਾ ਪੜ੍ਹ ਲਓ ਜੀ, ਪੜ੍ਹ ਲਓ।
ਹੂੰ ਹੂੰ
ਉਹ ਕਹਿੰਦੇ ਪੜ੍ਹਾਂਗੇ ਭਾਈ। ਵੱਡੀ ਬੇਟੀ ਨੇ ਤਾਂ ਛੱਡਤੀ ਸੀ ਸਾਰਾ ਕੁਛ, ਪੜ੍ਹਾਈ ਛੱਡਤੀ ਸੀ
ਹੂੰ
ਉਹਨੇ, ਪੜ੍ਹਾਈ ਛੱਡ ਕੇ ਮੇਰੇ 'ਤੇ ਰਹੀ ਹੈ।
ਹੂੰ ਮਤਲਬ ਜੇ ਤੁਸੀਂ ਸਹੀ ਹੁੰਦੇ ਫਿਰ ਉਹਨਾਂ ਨੂੰ ਵਧੀਆ ਫਿਊਚਰ ਜਿਹੜਾ ਬਣਾਉਂਦੇ।
ਵਧੀਆ ਵਧੀਆ ਫਿਊਚਰ ਮਿਲ ਜਾਂਦਾ ਉਹਨਾਂ ਨੂੰ।
ਹੂੰ ਹੁਣ ਕੀ ਅਪੀਲ ਕਰਦੇ ਆ ਫਿਰ ਲੋਕਾਂ ਨੂੰ?
ਲੋਕਾਂ ਨੂੰ ਮੈਂ ਤਾਂ ਇਹੀ ਅਪੀਲ ਕਰਦਾ ਵੀ ਜੇ ਮੈਨੂੰ ਕੋਈ ਸਮਰਥਨ ਮਿਲ ਜੇ ਕਿਤੇ ਪਾਸਿਓਂ ਵੀ ਮੈਂ ਆਪਦਾ ਕੰਮ ਕਰਨ ਜੋਗਾ ਹੋ ਜਾ।
ਹੂੰ ਹੂੰ ਹੂੰ
ਮੈਂ ਤਾਂ ਇਹੀ ਚਾਹੁੰਦਾ ਵੀ ਕਿਸੇ ਪਾਸੇ ਮਿਲੇ ਵੀ ਚੱਲ ਮੈਂ ਆਪਦਾ ਰੋਟੀ ਪਾਣੀ ਆਪਦਾ ਖੁਦ ਖਾਣ ਜੋਗਾ ਹੋ ਜਾ, ਵੀ ਕਿਸੇ ਦੇ ਆਸਰੇ 'ਤੇ ਨਾ ਬੈਠਾ।
ਹੂੰ।